ਪਿਛਲੇ ਥਣਾਂ ਚੋਂ ਵੀ ਮਾਰਦੀ।
ਮੋਗਾ ਹੀ ਆਈ ਧਾਰ ਤਾਂ ਵੀਰੇ।
ਹਾਂ, ਲੈ ਚਵਾਈ ਚਬੂਈ ਤੇ ਨਾ ਸੱਜਣੋ ਉਹੀ ਗੱਲ ਆ, ਜਿਵੇਂ ਪੰਪ ਗੇੜਨਾ ਹੁੰਦਾ, ਪੰਪ ਗੇੜਨ ਵਾਲਾ ਸਿਸਟਮ ਆ। ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਬੱਛੀ ਆ, ਤੇ ਬੱਛੀ ਵੀ ਚੰਗੇ ਰੰਗ ਰੂਪ ਦੇ ਵਿੱਚ ਹੈਗੀ, ਸੂਈ ਸਮਾਰੀ ਬੱਛੀ ਆ। ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ ਅਗਲੇ ਬੰਨਿਓ, ਤੇ 15 ਕਿਲੋ ਦੁੱਧ ਇਹਦੇ ਥੱਲੇ ਹੈਗਾ ਸੱਜਣੋ ਇਸ ਟਾਈਮ ਰੈਡੀ ਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆ ਆਪਾਂ ਫੇਰ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਬਾਈ ਲੁਧਿਆਣਾ। ਕਿਉਂਕਿ ਜੇ ਇਸ ਘਰ ਦੇ ਵਿੱਚੋਂ ਗੱਲ ਕਰ ਲਈਏ ਸੱਜਣੋ, ਕਾਫੀ ਸਾਰੇ ਵੀਡੀਓ ਬਣਾ ਚੁੱਕੇ ਆ ਜਿਹੜੇ ਕਿ ਗਿਣਤੀ ਤੋਂ ਬਾਹਰ ਨੇ। ਤੇ ਕੰਮ ਬਾਈ ਦਾ ਵਪਾਰ ਦਾ, ਤੇ ਮੇਨ ਕੰਮ ਹੈਗਾ ਬਾਈ ਜਰਸੀ ਤੇ, ਜ਼ਿਆਦਾਤਰ ਕੰਮ ਬਾਈ ਜਰਸੀ ਤੇ ਕਰਦਾ। ਤੇ ਇੱਕ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ HF cross, top quality ਦੀ ਬੱਛੀ ਹੈ, ਹੈਗੀ ਵੀ ਦੰਦਾਂ 'ਚ ਹੈ ਤੇ ਦੁੱਧ ਤੇ ਵੀ ਚੰਗੇ ਤੇ ਚੱਲਦੀ ਹੈ। ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ। ਤੇ ਇਧਰੋਂ ਵੀ ਇੱਕ ਵਾਰੀ ਮੋਟਾ ਮੋਟਾ ਜਾਨਵਰ ਤੁਹਾਨੂੰ ਮੈਂ ਦਿਖਾ ਦੇਣਾ। ਤੇ ਮੇਨ ਗੱਲ ਆ ਜਿਹੜੀ ਕੱਲੀ ਕੱਲੀ ਚੀਜ਼ ਬਾਰੇ ਆਪਾਂ ਬਰੀਕੀ 'ਚ ਜਾਣਕਾਰੀ ਲਵਾਂਗੇ। ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਮੇਨ ਕੰਮ ਆ ਜਿਹੜਾ ਬਾਈ ਦਾ ਜਰਸੀ ਤੇ ਆ। ਤੇ ਆ ਜਾ ਲਾਡੀ ਫਿਰ। ਕੈਮਰਾਮੈਨ ਸੱਜਣੋ ਆਪਣਾ ਅੱਜ ਗੈਰ ਹਾਜ਼ਰ ਆ, ਤਰਸ ਢਿੱਲੋਂ, ਇਸੇ ਕਰਕੇ ਮੈਂ ਬੈਕ ਕੈਮਰਾ ਵੀਡੀਓ ਬਣਾਉਂਗਾ, ਕਰ ਲਿਓ ਐਡਜਸਟਮੈਂਟ। ਹੋਰ ਲਾਡੀ ਕਿਵੇਂ ਆ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਘੈਂਟ ਚੱਲਦਾ ਕੰਮ?
ਹਾਂਜੀ ਬਾਈ, ਵਧੀਆ ਚੱਲਦਾ ਜੀ।
ਹਾਂ, ਕੰਮ ਚੱਲਦਾ ਘੈਂਟ। ਤੇ ਇੱਥੇ ਤੋਂ ਕਰ ਲਈਏ ਸਟਾਰਟ ਫਿਰ?
ਹਾਂਜੀ ਵੀਰੇ।
ਲੈ ਸੱਜਣੋ, ਇੱਕ ਨੰਬਰ ਤੇ ਦਿਖਾਉਣ ਲੱਗਿਆ HF ਦਾ ਕ੍ਰਾਸ ਹੈ। ਤੇ ਬਾਕੀ ਜੇ ਕੱਦ ਕਾਠ ਦੀ ਗੱਲ ਕਰ ਲਾਂ ਬੱਛੀ ਦੀ, ਫੁੱਲ ਵੱਡੇ ਕੱਦ ਕਾਠ ਚ ਹੈ। ਤੇ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਯਾਰ ਜਿਹੜੀ ਇਹਨੂੰ ਥਣ ਲੱਗਿਆ ਨਾ, ਥਣ ਸੱਜਣੋ ਲੱਗਿਆ ਇਹਨੂੰ ਟੌਪ ਕੁਆਲਿਟੀ ਦਾ, ਪੂਰਾ ਅੱਵਲ ਦਰਜੇ ਦਾ ਥਣ ਲੱਗਿਆ। ਤੇ ਲੇਵਾ ਇਹ ਥੋੜਾ ਜਿਵੇਂ ਆਪਾਂ ਕਹਿ ਨਹੀਂ ਹੁੰਦੇ ਪੱਕੇ ਲੇਵੇ ਦੀ ਆ, ਉਹ ਗੱਲਬਾਤ ਆ। ਤੇ ਆਹ ਨਾਲ ਇਹਦਾ ਬੱਚਾ ਖੜਾ ਹੈ। ਕਿੰਨੇ ਦਿਨ ਹੋ ਗਏ ਲਾਡੀ ਸੂਈ ਨੂੰ, ਦੰਦਾਂ 'ਚ ਕਿਵੇਂ ਆ?
ਇਹ ਦੰਦਾਂ 'ਚ ਬਾਈ ਚੌਗੀ ਆ ਬੱਛੀ, ਪਹਿਲੇ ਸੂਏ ਸੂਈ ਹੋਈ ਆ।
ਅੱਛਾ।
ਹਾਂ, ਸੂਈ ਨੂੰ ਹੋ ਗਏ ਇਹਨੂੰ 15 ਕੁ ਦਿਨ।
ਅੱਛਾ, 15 ਦਿਨ ਦੀ ਸੂਈ ਆ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਵਾਲਾ।
ਹਾਂਜੀ ਹਾਂ, ਮੂੰਹੋਂ ਚਾਰ ਦੰਦ।
ਖੋਲ ਕੇ ਤੋਰ ਦੋ ਜੀ। ਦੁੱਧ ਹੁਣ ਕਿੰਨਾ ਰੈਡੀ ਦਾ?
ਦੁੱਧ ਬਾਈ ਇਹਦੇ ਥੱਲੇ 14 ਕਿਲੋ ਆ ਹੁਣ।
ਲੈ ਦੁੱਧ ਸੱਜਣਾ ਕਿਲੋ ਅੱਧੀ ਕਿਲੋ ਚਾਹੇ ਘੱਟੇ ਦੱਸ ਦੀ, ਜਦੋਂ ਕੋਈ ਆ ਕੇ ਚੋਵੇ ਤਸੱਲੀ ਹੋ ਜੇ।
ਮਹਾ ਵੱਧ ਹੀ ਚਵਾਊਗੀ ਬੱਚੀ। ਇਹ ਹੈਗੀ ਥੋੜੀ ਬੰਦ ਲੇਵੇ ਦੀ। ਹਾਂ, ਇਹ ਹਾਂ ਦੁੱਧ ਕੱਢਦੀ ਐ ਐਨ ਪੂਰਾ, ਚਾਹੇ ਦੋ ਡੰਗ ਚਾਰ ਡੰਗ ਚੋਲ ਕੋਈ ਵੀਰ।
ਹਾਂ, ਲੇਵਾ ਜ਼ਰੂਰ ਬੰਦ ਰੱਖਦੀ ਆ। ਤੇ ਬਾਕੀ ਸੱਜਣੋ ਕੱਟ ਵਾਲਾ ਅਡਰ ਇਹਦਾ, ਜਿਵੇਂ ਕੱਟ ਵਾਲਾ ਆਮ ਗੱਲ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਜ਼ਿਆਦਾਤਰ ਮੱਝਾਂ ਚ ਆਉਂਦਾ, ਉਹ ਕੱਟ ਵਾਲਾ ਅਡਰ ਇਹਦਾ। ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ। ਤੇ ਅਗਲੇ ਬੰਨੇ ਇੱਕ ਵਾਰੀ ਤੁਹਾਨੂੰ ਮੈਂ ਲੇਵਾ ਲੂਵਾ ਇੱਥੇ ਤੋਂ ਦਿਖਾ ਵੀ ਦਿੰਦਾ। ਤੇ ਥਣ ਆ ਜਿਹੜਾ ਸੱਜਣੋ, ਥਣ ਤਾਂ ਵੀ ਇਹਨੂੰ ਬਾ ਕਮਾਲ ਲੱਗਿਆ। ਇੱਥੇ ਤਾਂ ਬਾਈ ਲੰਬਾਈ ਲੰਬੂਈ ਦੇਖ ਸਕਦੇ ਹੋ। ਤੇ ਮੇਨ ਗੱਲ ਆ ਯਾਰ ਜਿਹੜੀ ਕੱਦ ਵਾਲੀ ਬੱਛੀ, ਇਹਨੂੰ ਨੇੜੇ ਆ ਕੇ ਕੋਈ ਸੱਜਣ ਇਹ ਨਹੀਂ ਕਹਿ ਸਕਦਾ ਵੀ ਪੂਰੀ ਛੋਟੀ ਲੱਗਦੀ ਸੀ ਤੇ ਵੱਡੀ ਦਿਖਾਤੀ, ਕਿਉਂਕਿ ਮੈਂ ਅਕਸਰ ਵੀਡੀਓ ਦੇ ਵਿੱਚ ਜਾਨਵਰ ਜਿੱਡਾ ਕੁ ਹੁੰਦਾ ਓਡਾ ਕੁ ਦਿਖਾਉਣ ਦੀ ਮੇਰੀ ਕੋਸ਼ਿਸ਼ ਹੁੰਦੀ ਆ। ਚਲੋ ਕਈ ਵਾਰੀ ਕਿਸੇ ਸੱਜਣ ਨੂੰ ਬਾਈ ਭੁਲੇਖਾ ਵੀ ਲੱਗ ਜਾਂਦਾ, ਨੇੜੇ ਆ ਕੇ ਦੂਰ ਕਰ ਲਿਆ ਕਰੋ। ਪਰ ਜਿਹੜਾ ਯਾਰ ਥਣ ਲੱਗਿਆ ਇਹਦੇ, ਥਣ ਲੱਗਿਆ ਪੂਰਾ ਟੌਪ ਕੁਆਲਿਟੀ ਦਾ, ਕਨਫਰਮ ਚਾਰ ਦੰਦ ਦਾ ਚੈੱਕ ਬਾਈ ਨੇ ਆਪਾਂ ਨੂੰ ਕਰਾਤੇ। ਤੇ ਬਾਕੀ ਜਿਹੜਾ ਸੱਜਣ ਨੇੜੇ ਆਊਗਾ ਬਾਈ, ਨੇੜੇ ਆ ਕੇ ਜਰੂਰ ਚੈੱਕ ਕਰਕੇ ਲੈ ਜਿਓ। ਤੇ ਸੂਈ ਸਮਾਰੀ ਬੱਛੀ ਆ। ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ ਅਗਲੇ ਬੰਨਿਓ। ਤੇ 15 ਕਿਲੋ ਦੁੱਧ ਇਹਦੇ ਥੱਲੇ ਹੈਗਾ ਸੱਜਣੋ ਇਸ ਟਾਈਮ ਰੈਡੀ ਦਾ। ਰੁਪਈਏ ਕਿੰਨੇ ਲਵਾਂਗੇ ਲਾਡੀ ਇਹਦੇ?
ਇਹਦਾ ਬਾਈ 45,000 ਆ ਜੀ।
ਫਿਕਸ ਕਿੰਨਾ?
ਫਿਕਸ ਦੇ ਦਾਂਗੇ 43 ਦੀ, ਬਾਕੀ ਮਾਣ ਤਾਣ ਮਾੜਾ ਮੋਟਾ ਮੌਕੇ ਤੇ ਕਰ ਦਾਂਗੇ।
ਹਾਂ, ਮੌਕੇ ਤੇ ਮਾਨਤਾਨ ਛੋਟ ਛੱਪਾ ਹੋ ਜਾਊਗਾ।
ਹਾਂ ਬਾਈ ਹੋ ਜਾਊਗਾ। ਬੱਚੀ ਦੀ ਚਵਾਈ ਚਬੂਈ ਬਹੁਤ ਵਧੀਆ, ਪੋਲੀ ਧਾਰ ਐਨ ਜਮਾ ਐਨ ਓਕੇ।
ਅੱਛਾ, ਚਬਾਈ ਚਬੂਈ ਤਾਂ ਫੋਕੀ ਆ। ਆ ਚਬਾਈ ਚਬੂਈ ਤਾਂ ਤੁਹਾਨੂੰ ਥਣ ਥੁਣ ਮੈਂ ਸੱਜਣੋ ਇੱਕ ਵਾਰੀ ਹੋਰ ਦਿਖਾ ਦੇਣਾ, ਬਾਕੀ ਥਣ ਥੁਣ ਦੱਸੂਗਾ ਬੱਛੀ ਦਾ। ਚਬਾਈ ਚਬੂਈ ਇਹਦੀ ਹੈਗੀ ਆ ਇੱਕ ਨੰਬਰ। ਮਾਂਗਰ ਹੈਗਾ ਇਹਦੇ ਮੇਲ ਕਾਫ, ਤੁਹਾਨੂੰ ਮੈਂ ਦਿਖਾਤਾ, ਤੇ ਇਹਦੇ ਮਾਂਗਰ ਹੈਗੀ ਆ ਬੱਛੀ। ਬਾਈ ਤੁਹਾਨੂੰ ਮੈਂ ਪਹਿਲਾਂ ਬੱਛੀ ਦਿਖਾ ਦੇਣਾ। ਇਹ ਆ ਗਈ ਪਿਓਰ ਜਰਸੀ 'ਚ ਜੇ ਆਪਾਂ ਗੱਲ ਕਰ ਲਈਏ, ਤੇ ਬਾਕੀ ਆਰਡਰ ਆਰਡਰ ਇਹਦਾ ਬਾ ਕਮਾਲ ਵਾਲਾ। ਖੋਲ ਕੇ ਤੋੜ ਦੋ ਜੀ ਇੱਕ ਵਾਰੀ। ਇਹਦਾ ਕਿਹੜਾ ਸੂਆ ਬਾਈ?
ਇਹ ਬਾਈ ਹੈਗੀ ਤਾਂ ਉਹਨਾਂ ਨੇ ਦੂਜੇ ਕਿਹਾ, ਜਾਣੀ ਤੀਜੇ ਲੱਗਦੀ ਆ ਬੱਚੀ।
ਹਾਂ, ਇਹ ਹੋਊਗੀ ਤੀਜਾ ਕਸੂਆ।
ਹਾਂ, ਤੀਜੇ ਸੂਏ ਸੂਈ ਹੋਈ ਆ
ਬਾਕੀ ਲੇਵੇ ਲੂਵੇ ਵਾਲੀ ਤਾਂ ਨਾ ਸੱਜਣੋ ਫਿਰ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਅਕਸਰ ਵੀ ਇਹਦਾ ਹੈਗਾ ਪਹਿਲਵਾਨ ਵਾਲਾ ਸਿਸਟਮ, ਕਿਉਂਕਿ ਫੁੱਲ ਵੱਡੇ ਆਰਡਰ 'ਚ ਹੈ। ਜਿੱਡੀ ਕ ਆਪ ਆ ਮੇਰੇ ਹਿਸਾਬ ਨਾਲ ਓਡਾ ਦਾ ਬਾਈ ਇਹਦਾ ਇਸ ਟਾਈਮ ਲੇਵਾ। ਤੇ ਬਾਕੀ ਇਹਦੇ ਥਣ ਦੀ ਗੱਲ ਕਰ ਲਈਏ, ਥਣ ਵੀ ਸੱਜਣੋ ਇਹਨੂੰ ਬਾ ਕਮਾਲ ਲੱਗਿਆ। ਲਾ ਮੋੜ ਲਓ ਜੀ ਇੱਥੋਂ। ਤੇ ਬਾਕੀ ਇਹ ਆ ਗਈ ਥੋੜੇ ਡੱਬੇ ਕਲਰ 'ਚ ਆ ਗਈ, ਕਿਉਂਕਿ ਇਸ ਕਲਰ ਦੇ ਵਿੱਚ ਵੀ ਜੇ ਗੱਲ ਕਰ ਲਾਂ ਮੈਂ, ਇਸ ਰੰਗ ਰੂਪ ਦੇ ਵਿੱਚ ਜਰਸੀ ਗਾਵਾਂ ਜੱਚਦੀਆਂ ਨੇ। ਤੇ ਅਗਲੇ ਬੰਨੇ ਲੇਵਾ ਬਹੁਤ ਹੈ ਇਹਦਾ। ਤੇ ਸੂਆ ਤੀਜਾ, ਦੁੱਧ ਕਿੰਨਾ ਕੁ ਰੈਡੀ ਹੋਊਗਾ ਹੁਣ?
ਬਈ। ਇਹਦੇ ਥੱਲੇ ਹੈਗਾ ਹੁਣ 15 ਕਿਲੋ।
15 ਕਿਲੋ ਰੈਡੀ ਦਾ।
ਹਾਂ, 20 ਕਿਲੋ ਮੇਰੇ ਹਿਸਾਬ ਨਾਲ, ਹਵਾਨੇ ਦੇ ਹਿਸਾਬ ਨਾਲ ਚਵਾ ਦੂਗੀ ਬੱਚੀ। ਸੀਲ ਸਾਊ ਪੂਰੀ ਆ।
ਠੀਕ ਹੈ ਜੀ।
ਹਾਂ ਜੀ।
ਤੇ ਲੈ ਸੱਜਣੋ ਘਰੀ ਹੈ ਇਹਨੂੰ ਅਗਲੇ ਬੰਨੇ ਵੀ ਲੇਵਾ ਲੂਆ ਤੁਹਾਨੂੰ ਮੈਂ ਦਿਖਾ ਦਾਂ। ਤੇ ਜਿਹੜੀ ਮੇਨ ਗੱਲ ਆ ਯਾਰ, ਨਾਲ ਇਹਦੇ ਬੱਛੀ ਵਾਲਾ, ਇੱਥੇ ਤੋਂ ਸੱਜਣੋ ਇਹਦਾ ਤੁਸੀਂ ਲੇਵਾ ਲੂਆ ਦੇਖ ਸਕਦੇ ਹੋ। ਧਾਰਾਂ ਵੀ ਮਾਰਦੇ ਦੋ ਦੋ ਆ ਦੇ ਹੀ ਜਾਂਦਾ ਗੇੜੇ ਲੈਂਦਾਰ, ਕਹਿੰਦਾ ਦਿਖਾਊਂਗਾ ਮਾਰ ਕੇ। ਪਿਛਲੇ ਥਣਾਂ ਚੋਂ ਵੀ ਮਾਰਦੇ।
ਮੋਗਾ ਹੀ ਆਈ ਧਾਰ ਤਾਂ ਵੀਰੇ।
ਹਾਂ, ਲੈ ਚਬਾਈ ਚਬੂਈ ਤੇ ਨਾ ਸੱਜਣੋ ਉਹੀ ਗੱਲ ਆ ਜਿਵੇਂ ਪੰਪ ਗੇੜਨਾ ਹੁੰਦਾ, ਪੰਪ ਗੇੜਨ ਵਾਲਾ ਸਿਸਟਮ ਆ। ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਬੱਛੀ ਆ, ਤੇ ਬੱਛੀ ਵੀ ਚੰਗੇ ਰੰਗ ਰੂਪ ਦੇ ਵਿੱਚ ਹੈਗੀ। ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲਾ ਸਿਸਟਮ ਹੈ। ਤੇ ਥਣ ਥਣੋਟ ਵੀ ਟੌਪ ਦਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਲੇਵਾ ਲੂਆ ਵੀ ਬੈਠਦਾ ਜੇ ਗੱਲ ਕਰ ਲਈਏ, ਅਗਲੇ ਬੰਨਿਓ ਲਾ ਕੇ ਸ਼ੂ ਤੱਕ ਲੇਵਾ ਟੱਚ ਕਰਦਾ ਬੈਕ ਨੂੰ। ਦੁੱਧ ਬਾਈ ਕਹਿੰਦਾ ਇਸ ਟਾਈਮ ਇਹ ਥੱਲੇ ਹੈਗਾ 15 ਕਿਲੋ ਰੈਡੀ ਦਾ। ਬਾਕੀ ਡੰਗ ਦੋ ਡੰਗ ਚਾਰ ਡੰਗ ਬਾਈ ਕੋਲੇ ਤੁਸੀਂ ਚੋ ਕੇ ਲਿਜਾ ਸਕਦੇ ਹੋ। ਇਹਦੇ ਰੁਪਈਏ ਕਿੰਨੇ ਲਵਾਂਗੇ ਲਾਡੀ?
ਬਈ ਆਪਾਂ ਘੱਟ ਤੋਂ ਘੱਟ ਹੀ ਦੱਸਦੇ ਆਂ ਦੁੱਧ, ਹਲੇ ਅੱਜ ਆਈਆਂ ਨੇ, ਜਾਣੀ ਸਾਨੂੰ ਇੰਨੀ ਕੁ ਉਮੀਦ ਆ ਵੀ ਇਹ 20 ਕਿਲੋ ਤੋਂ ਬਾਹਰ ਚਵਾ ਦੂਗੀ ਬੱਚੀ।
ਸੂਈ ਕਿੰਨੇ ਕੁ ਦਿੰਦੀ ਹੈ ਇਹ?
ਸੂਈ ਨੂੰ ਹੋ ਗਿਆ ਇਹਨੂੰ ਹਫ਼ਤਾ ਕੁ। ਹਾਂ ਜੀ ਹਾਂ, ਹਫ਼ਤਾ ਕੁ।
ਹਫਤੇ ਦੀ ਸੂਈ ਆ। ਅੱਛਾ, 15 ਇਸ ਟਾਈਮ ਰੈਡੀ ਦਾ। ਬਾਕੀ ਇੱਧਰ ਦੀ ਸਾਂਭ ਦਾ ਫਰਕ ਵੀ ਆ ਹਨਾ।
ਰੈਡੀ ਦਾ ਐਨ ਫਰਕ ਆ ਵੀਰੇ। ਹਾਂਜੀ ਹਾਂਜੀ
ਹਾਂ, ਇੱਧਰ ਦੀ ਸਾਂਭ ਦਾ ਫਰਕ ਆ ਯਾਰ। ਬਾਕੀ ਤੁਹਾਨੂੰ ਭਾਂਡਾ ਵੀ ਦੱਸ ਦੇਣਾ ਚਾਹੀਦਾ।
ਹਾਂਜੀ ਹਾਂਜੀ।
ਕਿੰਨੇ ਦੀ ਛੱਡ ਦਾਂਗੇ ਇਹ?
ਇਹਦਾ ਬਾਈ ਮੁੱਲ ਤਾਂ ਹੈਗਾ 48,000, ਆਪਾਂ ਇਹ 46,000 ਦੀ ਵੈੜ ਦੇ ਦਾਂਗੇ।
ਕਿੰਨੇ ਦੀ ਛੱਡ ਦਾਂਗੇ ਜਮੀ? 46 ਦੀ ਦੇ ਦਾਂਗੇ। ਡੰਗ ਦੋ ਡੰਗ ਚਵਾ ਦਾਂਗੇ।
ਹਾਂਜੀ, ਚਵਾ ਦਾਂਗੇ ਬਾਈ, ਚਵਾ ਦਾਂਗੇ, ਕੋਈ ਗੱਲ ਨਹੀਂ।
ਲੈ ਸੱਜਣੋ, ਡੰਗ ਦੋ ਡੰਗ ਚਾਰ ਡੰਗ ਬਾਈ ਕੋਲੋਂ ਚੋ ਕੇ ਲਿਜਾ ਸਕਦੇ ਹੋ। ਤੇ ਹੁਣ ਆ ਗਏ ਆਪਾਂ 3 ਨੰਬਰ ਵਾਲੀ, ਤੇ ਨੰਬਰ ਵਾਜ ਬਾਈ ਨਾਲ ਗੱਲਬਾਤ ਕਰੀ ਜਾਇਓ। ਰੰਗ ਰੂਪ ਇਹਦਾ ਵੀ ਸੋਹਣਾ, ਇਹ ਵੀ ਜਰਸੀ ਦੇ ਵਿੱਚ ਆ ਗਈ, ਤੇ ਹਵਾਨਾ ਇਹਦਾ ਵੀ ਦੇਖ ਸਕਦੇ ਹੋ ਇੱਥੇ ਤੇ। ਬਾਕੀ ਥਣ ਥਣਾਉ ਦਾ ਜਿਹੜਾ ਮੁੱਠੀ ਦੀ ਚਵਾਈ ਵਾਲਾ ਲੱਗਿਆ, ਤੇ ਲੱਗਿਆ ਵੀ ਚੰਗਾ ਪੂਰਾ।
ਇਹਦਾ ਲਾਡੀ ਸੂਆ ਕਿਹੜਾ ਬਾਈ?
ਬਾਈ ਇਹ ਵੀ ਤੀਜੇ ਸੂਏ ਹੀ ਆ।
ਅੱਛਾ, ਇਹ ਵੀ ਤੀਜੇ ਸੂਏ ਆ।
ਹਾਂਜੀ।
ਇਹ ਕਿਆ ਇੱਕ ਦਿਨ ਦੀ ਸੂਈ ਆ?
ਇਹਨੂੰ ਤਾਂ ਹੋ ਗਏ ਬਾਈ 20 ਕੁ ਦਿਨ ਸੂਈ ਨੂੰ।
ਅੱਛਾ, ਇਹ ਹੈਗੀ ਆ 20 ਦਿਨਾਂ ਦੀ ਸੂਈ।
ਹਾਂਜੀ।
20 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਦਾ ਹੁਣ?
ਇਹਦੇ ਥੱਲੇ ਹੈਗਾ ਬਾਈ 13 ਕਿਲੋ ਦੁੱਧ ਹੁਣ।
ਅੱਛਾ, 13 ਕਿਲੋ ਇਹ ਥੱਲੇ ਹੁਣ ਰੈਡੀ ਦਾ।
ਹਾਂਜੀ, ਜਾਣੀ ਕਿਲੋ 2 ਕਿਲੋ ਹੋਰ ਵਧਾ ਦੂਗੀ ਅੱਛੀ।
ਲੈ ਕਮਾਲ ਹੋ ਜੀ ਹਾਂ, ਤੇ ਬਾਕੀ ਸੱਜਣੋ ਇਹ ਲੱਗਦੀ ਵੀ ਨਵੇਂ ਹਾਣ ਚ ਆ ਬੱਚੀ, ਤੇ ਰੰਗ ਰੂਪ ਜਿੱਦਾਂ ਦਾ ਹੈਗਾ ਮੈਂ ਤੁਹਾਨੂੰ ਦਿਖਾਇਆ ਵੀ ਡੱਬੇ ਰੰਗ ਰੂਪ ਦੇ ਵਿੱਚ ਆ ਗਈ। ਇਸ ਰੰਗ ਰੂਪ 'ਚ ਜੇ ਗੱਲ ਕਰ ਲਾਂ, ਜਰਸੀਆਂ ਵੀ ਜੱਚਦੀਆਂ ਨੇ ਯਾਰ, ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ। ਬਾਕੀ ਆ ਤੁਸੀਂ ਨੇੜੇ ਆ ਕੇ ਦੇਖੋਗੇ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ। ਡੰਗ ਦੋ ਡੰਗ ਬਾਈ ਕੋਲੋਂ ਚੋ ਕੇ ਵੀ ਲਿਜਾ ਸਕਦੇ ਹੋ, ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ। ਤੋਰ ਦਿਆਂ ਇਹਨੂੰ ਮਾੜਾ ਜਾ
ਥੋੜਾ ਜਿਹਾ ਮੂਰੀ ਕਰਕੇ ਕਰਦੀਆਂ ਨੇ ਇਹ।
ਆ, ਤਲਿਆਰਾ ਕਈ ਵਾਰੀ ਪਾਇਆ ਨਹੀਂ ਹੁੰਦਾ ਕਿਸੇ ਸੱਜਣ ਨੇ।
ਸੀ ਹਾਂ, ਸੀਲ ਸਾਊ ਜਾਣੀ ਪੂਰੀਆਂ ਬੱਚੀਆਂ।
ਠੀਕ ਹੈ। ਲੈ ਬਾਕੀ ਇੱਕ ਗੱਲ ਹੋਰ ਦੱਸਦਾ ਤੁਹਾਨੂੰ ਮੈਂ ਸੱਜਣੋ, ਜਿਹੜੀ ਇਹਨਾਂ ਦੀ ਫੈਟ ਪਰਸੈਂਟੇਜ ਹੁੰਦੀ ਆ ਬਾਈ, ਤਕਰੀਬਨ ਤਕਰੀਬਨ ਮੱਝਾਂ ਦੇ ਏੜ ਗੇੜ ਦੀ ਇਹ ਹੁੰਦੀ ਆ। ਇਹਨਾਂ ਦੀ ਫੈਟ ਹੁੰਦੀ ਆ ਜਿਹੜੀ ਜਰਸੀਆਂ ਦੀ, 5-0 ਤੋਂ ਲਾ ਕੇ 6-5 6-0 ਤੱਕ ਵੀ ਇਹਨਾਂ ਦੀ ਫੈਟ ਆਉਂਦੀ ਆ। ਇਹਦਾ ਬੱਚਾ ਕਿਹੜਾ ਬਾਈ?
ਇਹਦਾ ਆ ਸੀਗਾ ਜੀ ਬੱਚਾ।
ਅੱਛਾ, ਇਹਦੇ ਮਗਰ ਆ ਗਿਆ ਬੁੱਲੇ ਆ ਗਿਆ।
ਹਾਂ ਜੀ ਹਾਂ, ਇਹ ਵਧੀਆ ਤਿਆਰ ਹੋ ਜੂ ਬਾਈ, ਕਿਸੇ ਨੇ ਕਰਨਾ ਹੋਵੇ ਤੇ।
ਹਾਂ, ਇਹਦੇ ਉਹ ਬੁੱਲ ਤੋਂ ਕੀ ਕਰਾਉਣਾ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦੇ ਬਾਈ ਆਪਾਂ ਲਵਾਂਗੇ 42,000 ਰੁਪਈਆ।
ਇਹਦਾ ਲਵਾਂਗੇ 42,000 ਰੁਪਈਆ।
ਹਾਂਜੀ, ਚੱਲ 1000 ਖੰਡ ਦਾ ਮਾਣ ਤਾਣ ਕਰ ਦਾਂਗੇ।
ਕਿੰਨੇ ਹੀ ਛੱਡ ਦਾਂਗੇ? ਅੱਛਾ, 1000 ਖੰਡ ਇਹਦੇ ਚੋਂ ਵੀ ਛੱਡ ਦਾਂਗੇ। ਬਾਕੀ ਰੇਟ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਅਕਸਰ ਵੀ ਇਸ ਘਰ ਦੇ ਵਿੱਚੋਂ ਯਾਰ ਬਿਲਕੁਲ ਘੱਟ ਰੇਟ ਹੁੰਦੇ ਨੇ।
ਹਾਂਜੀ,
ਜੇ ਮੈਂ ਗੱਲ ਕਰ ਲਾਂ ਆਮ ਨਾਰਮਲ ਘਰਾਂ ਦੇ ਵਿੱਚ ਵੀ ਵੀਡੀਓ ਬਣਾਉਣ ਜਾਂਦੇ ਆ, ਇੱਥੇ ਤੋਂ ਤੁਹਾਨੂੰ ਬਿਲਕੁਲ ਨਾਰਮਲ ਰੇਟ ਤੇ ਜਾਨਵਰ ਮਿਲੂਗਾ, ਤੇ ਮਿਲੂਗਾ ਵੀ ਮੇਰਾ ਖਿਆਲ ਆ 24 ਘੰਟੇ, ਹਨਾ?
ਆਪਣੇ ਕੋਲੇ ਸਾਰੇ ਰੇਟ ਦੇ ਜਾਨਵਰ ਹੈਗੇ ਨੇ। ਇੱਧਰ ਤਿੰਨ ਨਗ ਨੇ, ਛੋਟੇ ਭਾਅ ਦੇ ਨੇ।
ਠੀਕ ਆ ਜੀ।
ਹਾਂਜੀ
ਇਹ ਹੈਗੇ ਨੇ ਮਤਲਬ ਜੇ ਗੱਲ ਕਰ ਲਈਏ 20-30 ਹਜ਼ਾਰ ਦੇ ਏੜ ਗੇੜ ਦੇ।
ਹਾਂਜੀ ਹਾਂਜੀ ਹਾਂਜੀ।
ਲੈ ਛੋਟੇ ਭਾਅ ਵਾਲੇ ਵੀ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ। ਇਹਦੀ ਕੀ ਗੱਲਬਾਤ ਲੱਗੀ ਆ?
ਇਹ ਬਾਈ ਬੈੜ ਹੱਲੇ ਲਊਗੀ 5-4 ਦਿਨ, ਕੱਚੀ ਆ, ਇਹ ਸੂਣ ਵਾਲੀ ਆ।
ਅੱਛਾ, ਇਹ ਸੂਣ ਵਾਲੀ ਆ। ਇਹ ਵੀ ਤੋਰ ਦੋ ਜੀ ਖੋਲ ਕੇ।
ਹਾਂਜੀ ਹਾਂਜੀ।
ਲੈ ਬਾਡੀ ਬੂਡੀ ਸੱਜਣੋ ਇਹਦੀ ਵੀ ਚੰਗੀ ਆ, ਰੰਗ ਰੂਪ ਸੋਹਣਾ ਇਹਦਾ। ਇਹ ਵੀ ਜਰਸੀ ਦੇ ਵਿੱਚ ਆ ਗਈ ਤੇ ਇਹ ਸੂੰਦੀ ਆ, ਹਲੇ ਕੱਢਦੀ ਆ ਦਿਨ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਤੀਜੇ ਸੂਏ ਸੂੰਦੀ ਆ ਬਾਈ।
ਅੱਛਾ, ਇਹ ਵੀ ਤੀਜੇ ਸੂਏ ਸੂੰਦੀ ਆ।
ਹਾਂਜੀ, ਇਹ ਲਊਗੀ ਮੈਨੂੰ ਲੱਗਦਾ ਬਾਈ ਹੱਲੇ ਹਫਤਾ ਖੰਡ ਹੋਰ।
ਇਹ ਕਿਆ ਇੱਕ ਦਿਨ ਕੱਢ ਦੂਗੀ? ਅੱਛਾ, ਆ ਲੇਵਾ ਕਿਵੇਂ ਆ ਇਹਦਾ? ਕੋਈ ਭਾਲੇ ਅੱਛਾ, ਉਦਾਂ ਤਾਂ ਨਹੀਂ ਕੋਈ ਪਾਸੇ ਪੂਸੇ ਵਾਲਾ ਸਿਸਟਮ?
ਇਹ ਮਾੜੀ ਮੋਟੀ ਭਾਲ ਆ ਜਾਂਦੀ ਹੈ ਵੀਰੇ। ਹਾਂਜੀ ਹਾਂ, ਉਦਾਂ ਕੋਈ ਚੱਕਰ ਨਹੀਂ, ਐਨ ਪੂਰੀ ਪਾਸ ਕਰਕੇ ਲਿਆਂਦੀ ਹੋਈ ਆ।
ਅੱਛਾ,
ਹਾਂ, ਧਾਰ ਧੂਰ ਵੀ ਵਧੀਆ ਪੂਰੀ।
ਠੀਕ ਆ ਗੱਲ। ਲੈ ਚਲੋ ਜੀ, ਇਹਨੂੰ ਲੈ ਚਲੋ। 5 ਤੋਂ 7 ਦਿਨ ਇਹ ਕੱਢ ਦੂਗੀ।
ਕੱਢ ਦੂ ਕੱਢ ਦੂ।
ਔਰ ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦੇ ਆਪਾਂ ਇੱਕੋ ਹੀ ਗੱਲ ਆ, ਇੱਕੋ ਹੀ ਬਸ ਜਮਾਂ ਇੱਕੋ ਹੀ ਗੱਲ ਬਾਈ, ਇਹਦਾ 33,000 ਰੁਪਈਆ ਲਵਾਂਗੇ।
ਇੱਕੇ ਕਰਨੀ ਅੱਜ ਸਾਰੀਆਂ ਦੀ। ਲੈ ਇਹ ਮਿਲੂਗੀ ਤੁਹਾਨੂੰ ਸੱਜਣੋ 33,000 ਚ। ਸੂਆ ਸੂੰਦੀ ਆ ਤੀਜਾ, 5 ਤੋਂ 7 ਦਿਨਾਂ ਦੀ ਬਾਈ, ਹਲੇ ਕੱਚੀ ਆ। ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ।
ਨਾ
ਤੇ ਬਾਕੀ ਉਹੀ ਗੱਲ ਬਾਰ-ਬਾਰ ਮੈਂ ਕਹਿਣਾ ਹੁੰਦਾ ਵੀ ਜਿਹੜੇ ਸੱਜਣ ਨੇ ਰੁਪਈਏ ਲਾਉਣੇ ਨੇ ਯਾਰ, ਨੇੜੇ ਆ ਕੇ ਤਸੱਲੀ ਕਰਕੇ, ਹਨਾ?
ਬਣੂ ਵਧੀਆ ਲੈ
ਹਾਂ, ਜ਼ਰੂਰ ਤਸੱਲੀ ਕਰਕੇ ਲਿਜਾਇਆ ਕਰੋ ਜਾਨਵਰ ਨੇੜੇ ਆ ਕੇ। 33 ਚੋਂ ਮਾਨਤਾਨ ਹੋ ਜਾਊਗਾ, ਹਨਾ?
ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਹਾਂ, 33 ਚੋਂ ਮਾਨਤਾਨ ਕਰ ਦਾਂਗੇ। ਲੈ ਹੁਣ ਇੱਧਰਲੇ ਬੰਨੇ ਆ ਜਾ, ਇੱਧਰਲੇ ਇੱਕ ਨੰਬਰ ਤੋਂ ਸ਼ੁਰੂ ਕਰ ਦਾਂਗੇ।
ਇਹਦਾ ਕਿਹੜਾ ਸੂਆ?
ਇਹ ਬਾਈ ਦੂਜੇ ਸੂਏ ਸੂਈ ਆ।
ਅੱਛਾ, ਇਹ ਕਿਹ ਇੱਕ ਦਿਨ ਦੀ ਸੂਈ ਆ?
ਆਹ ਦੇ ਬਾਈ ਇਹਦੀ ਵੀ ਬੱਚੀ ਆ ਮਗਰ।
ਅੱਛਾ, ਉਹ ਇਹਦੇ ਮਗਰ ਵੀ ਸੱਜਣੋਂ ਬੱਚੀ ਹੈ।
ਹਾਂ, ਮੈਨੂੰ ਲੱਗਦਾ ਹਫਤਾ ਖੰਡ ਹੋ ਗਿਆ।
ਲੈ ਬੱਚੀ ਤੁਹਾਨੂੰ ਮੈਂ ਦਿਖਾ ਦਾਂ ਨਾ, ਕਿਉਂਕਿ ਸੱਜਣ ਹੁੰਦੇ ਨੇ ਵਿੱਚ ਸ਼ੌਕੀਨ ਵੀ ਨਾਲ ਬੱਚੀ ਹੋਵੇ ਤਾਂ ਹਨਾ ਥੋੜਾ ਬੈਸਟ ਹੋ ਜਾਂਦਾ ਕੰਮ। ਇਹਦੇ ਮਗਰ ਬੱਚੀ ਹੈ, ਇੱਥੇ ਤੋਂ ਦੇਖ ਸਕਦੇ ਹੋ। ਇਹ ਵੀ ਜਰਸੀ ਦੇ ਵਿੱਚ ਆ ਗਈ। ਇਹ ਵੀ ਤੋਰ ਦੋ ਜੀ ਖੋਲ ਕੇ। ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ?
ਇਹਦੇ ਥੱਲੇ ਬਾਈ 10 ਕਿਲੋ ਬੋਲਾ।
ਅੱਛਾ, 10 ਕਿਲੋ ਬੋਲਾ ਰੈਡੀ ਦਾ।
ਹਾਂ 10, ਹਾਂ ਜੀ ਹਾਂ, ਜਾਣੀ 12 ਕੁ ਕਿਲੋ ਚਵਾਊਗੀ।
ਹਾਂ, ਬਾਕੀ ਥਣ ਥਣੌਟ ਦੀ ਸਾਫ ਆ ਜੇ ਗੱਲ ਕਰ ਲਈਏ ਨਾ।
ਹਾਂ ਜੀ ਹਾਂ ਜੀ।
ਆ ਥਣ ਥਣੌਟ ਇਹਨੂੰ ਚੰਗਾ ਲੱਗਿਆ ਤੇ ਰੰਗ ਰੂਪ ਦੀ ਵੀ ਚੰਗੀ ਆ। ਇਹ ਵੀ ਜਰਸੀ ਦੇ ਵਿੱਚ ਆ ਗਈ, ਘੁਮਾ ਲਓ ਜੀ। ਬਾਕੀ ਥਣ ਥੁਣ ਤਾਂ ਜੇ ਗੱਲ ਕਰ ਲਾਂ ਮੈਂ ਸਾਰੀਆਂ ਬੱਚੀਆਂ ਨੂੰ ਸੱਜਣੋਂ ਚੰਗਾ ਲੱਗਿਆ, ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ। ਇਹਦਾ ਸੂਆ ਕਿਹੜਾ ਦੱਸਿਆ ਸੀ ਬਾਈ?
ਦੂਜਾ ਬਾਈ।
ਇਹਦਾ ਦੂਜਾ ਸੂਆ ਦੱਸਿਆ। ਇਹਦੇ ਰੁਪਈਏ ਕਿੰਨੇ ਲਵਾਂਗੇ ਲਾਡੀ?
ਇਹਦੇ ਬਾਈ ਆਪਾਂ ਲਵਾਂਗੇ ਮੁੱਲ 35,000 ਆ, ਹਜ਼ਾਰ ਖੰਡ ਦਾ ਮਾਨ ਤਾਨ ਕਰ ਦਾਂਗੇ।
ਹਾਂਜੀ, ਅੱਛਾ, ਇਹ ਮਤਲਬ 34,000 ਚ ਦੇ ਦਾਂਗੇ।
ਹਾਂਜੀ।
ਇਹ ਬੱਚੀ ਤੁਹਾਨੂੰ ਮਿਲੂਗੀ 34,000 ਚ। ਦੁੱਧ,
ਇਹ ਵੀ ਅੱਜ ਹੀ ਆਈ ਆ ਹੱਲੇ ਬਾਈ।
ਅੱਛਾ, ਦੁੱਧ ਕਿੰਨਾ ਇਸ ਟਾਈਮ ਇਹਦੇ ਥੱਲੇ?
ਹਾਂ, ਦੁੱਧ 10 ਕਿਲੋ ਬਾਈ ਇਸ ਟਾਈਮ, ਹਫਤੇ ਕੁ ਦੀ ਸੂਈ ਹੋਈ ਆ।
ਅੱਛਾ, ਇਸ ਟਾਈਮ ਇਹਦੇ ਥੱਲੇ 10 ਕਿਲੋ ਰੈਡੀ ਦਾ ਆ। ਤੇ ਬਾਡੀ ਬੂਡੀ ਦੀ ਚੰਗੀ ਆ। ਤੇ ਹੁਣ ਆ ਜਾਣੇ ਆਪਾਂ ਅਗਲੇ ਨੰਬਰ ਤੇ। ਇਹ ਵੀ ਖੋਲ ਕੇ ਦਿਖਾ ਦਿਓ ਜੀ। ਇਹ ਵੀ ਸੂਈ ਹੋਈ ਆ।
ਹਾਂ ਬਾਈ, ਇਹ ਵੀ ਸੂਈ ਹੋਈ ਆ, ਬੱਸਾ ਮਗਰ ਆ।
ਇਹਦੇ ਮਗਰ ਬੱਚਾ ਅਗਲੇ ਬੰਨੇ ਖੜਾ।
ਹਾਂਜੀ।
ਬੱਚੇ ਜਿੰਨੇ ਹੈਗੇ ਨੇ ਨਾਲ ਨਾਲ ਮੈਂ ਤੁਹਾਨੂੰ ਦਿਖਾਉਂਦਾ ਜਾਊਂਗਾ। ਇਹਦਾ ਸੂਆ ਕਿਹੜਾ?
ਇਹਦਾ ਬਾਈ ਇਹ ਤੀਜੇ ਸੂਈ ਹੋਈ ਆ।
ਅੱਛਾ, ਇਹ ਤੀਜੇ ਸੂਏ ਸੂਈ ਹੋਈ।
ਹਾਂਜੀ।
ਇਹ ਕਹੇ ਇਹ ਦੁੱਧ ਹੁਣ ਕਿੰਨਾ ਰੈਡੀ ਦਾ ਇਸ ਟਾਈਮ?
ਦੁੱਧ ਦੇ ਬਾਈ ਇਹ 7-8 ਕਿਲੋ ਆ।
7-8 ਕਿਲੋ ਰੈਡੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਹੋਈ ਹੈ?
ਸੂਈ ਨੂੰ ਹੋ ਗਏ ਇਹਨੂੰ 15-16 ਦਿਨ।
ਅੱਛਾ, ਇਹਦੇ ਥੱਲੇ ਦੁੱਧ ਥੋੜਾ ਜਿਹਾ ਘੱਟ ਹੈ ਹਨਾ।
ਆਏ ਆ ਵੀਰੇ, ਉਧਰ ਸਾਂਭ ਸੂਮ ਨਹੀਂ ਹੁੰਦੀ ਹੈਗੀ, ਆਪਣੇ ਕੋਲ ਆ ਕੇ ਵਧਾ ਵਧੂ ਜਾਂਦੀਆਂ ਨੇ। ਹੁਣ ਜਿਹੜੇ ਹਿਸਾਬ ਨਾਲ ਹਵਾਨਾ ਦੁੱਧ ਆ, ਆਪਾਂ 10 ਨਹੀਂ ਕਹਿੰਦੇ, ਜਿੰਨਾ ਹੈਗਾ ਉਨਾ ਹੀ ਦੱਸਾਂਗੇ।
ਠੀਕ ਆ ਗੱਲ ਨਾ। ਬਾਕੀ ਜੇ ਕੱਦ ਦੀ ਗੱਲ ਕਰ ਲਾਂ ਸੱਜਣੋ, ਦੂਜਿਆਂ ਨੂੰ ਇਹਦਾ ਕੱਦ ਥੋੜਾ ਜਿਹਾ ਦਬਦਾ ਜ਼ਰੂਰ ਆ ਜੇ ਗੱਲਬਾਤ ਕਰ ਲਈਏ ਆਪਾਂ, ਕਿਉਂਕਿ ਨੇੜੇ ਆ ਕੇ ਕਈ ਵਾਰੀ ਸੱਜਣ ਕਹਿੰਦੇ ਨੇ ਵੀ ਗੁਰੂ ਯਾਰ ਤਾਂ ਦੱਸਿਆ ਨਹੀਂ। ਉਹ ਸੱਜਣਾਂ ਨੂੰ ਦੱਸ ਦੂੰਗਾ ਵੀ ਦੂਜਿਆਂ ਨੂੰ ਇਹਦੇ ਕੱਦ ਦਾ ਥੋੜਾ ਜਿਹਾ ਫਰਕ ਆ ਬਈ।
ਇਹ ਮੀਡੀਅਮ।
ਇਹਦੇ ਥੱਲੇ ਹੈਗਾ 8 ਕਿਲੋ ਦੁੱਧ। ਤੇ ਉਹ ਜਿਹਾ ਲਾਡੀ ਕਹਿੰਦਾ ਯਾਰ ਆਪੇ ਦਾ ਰੇਟ ਕਰ ਦਾਂਗੇ ਜਿੰਨੇ ਕੁ ਰੁਪਏ ਇਹ ਓਟਦੀ ਆ। ਇਹ ਕਿਹਦੇ ਕਿੰਨੇ ਲਵਾਂਗੇ,
ਇਹਦਾ ਆਪਾਂ 22,000 ਰੁਪਈਆ ਲਵਾਂਗੇ, ਬਸ 1000 ਛੱਡ ਦਾਂਗੇ।
ਕਿੰਨੇ ਦੀ ਛੱਡ ਦਾਂਗੇ? ਉਹ ਚੱਲ ਇਹ 20 ਦੀ ਛੱਡ ਦੀ
ਚੱਲ 20 ਦੀ ਛੱਡ ਦਾਂਗੇ ਬਾਈ, ਕੋਈ ਗੱਲ ਨੀ, ਛੱਡ ਦਾਂਗੇ ਯਾਰ, ਕੋਈ ਗਿਫਟ ਹੀ ਆ, ਗਿਫਟ ਹੀ ਆ ਦੋਨੇ ਤਿੰਨੇ,
ਹੈ। ਉਹ ਛੱਡ ਦੀ, ਇੱਕ ਅੱਧਾ ਰੱਖਿਆ ਕਰ ਗਿਫਟ ਆਪਣੇ ਸੱਜਣਾ ਵਾਸਤੇ। ਹਾਂ, ਇਹ ਮਿਲੂਗੀ 20,000 ਦੀ। ਇਹਦਾ ਹੈਗਾ ਮਰੂਤੀ ਕਾਰ ਵਾਲਾ ਕੰਮ ਨਾ, ਜਗ੍ਹਾ ਘੱਟ ਰੋਕੂਗੀ ਇਹ।
ਨਾਲੇ ਦੁੱਧ ਵਧੀਆ ਗਾੜਾ ਐਨ
ਹਾਂ, ਇਹ ਕੋਈ ਜਿਵੇਂ ਆਪਾਂ ਗੱਲ ਕਰ ਲਈ ਨਾ ਵੀ ਕੋਈ ਸ਼ਹਿਰ ਸ਼ੂਰ ਵਾਲਾ ਸੱਜਣ ਹੁੰਦਾ ਯਾਰ, ਜਗ੍ਹਾ ਘੱਟ ਹੁੰਦੀ ਆ, ਇਹ ਸ਼ਹਿਰ ਵਾਲੇ ਸੱਜਣ ਵਾਸਤੇ ਬਣੀ ਆਈਟਮ। ਇੱਕ ਵਾਰੀ ਤੁਹਾਨੂੰ ਮੈਂ ਫੇਰ ਦਿਖਾ ਦੇਣਾ।
ਬਾਈ। ਇੰਨੇ ਕੁ ਰੇਟ 'ਚ ਹੁਣ ਇੱਕ ਗੱਲ ਆ ਵੀਰੇ, ਇੰਨੇ ਕੁ ਰੇਟ 'ਚ ਤੋਕੜਾਂ ਹੀ ਆਉਂਦੀਆਂ ਨੇ, ਤਾਂ ਕਰਕੇ ਨਾ ਵੀਰ ਮਣੇ ਬਾਹਲਾ ਨਾ ਹੁਣ ਕਹੋ ਵੀ ਇਹ 'ਚੋਂ ਵੀ ਹੋਰ ਛੱਡ ਦੋ ਕੁਛ।
ਹਾਂਜੀ, ਤੇ ਉਹੀ ਗੱਲ ਆ ਸੱਜਣਾ, ਮੈਂ ਪਹਿਲਾਂ ਤੁਹਾਨੂੰ ਜਿਵੇਂ ਦੱਸ ਕੇ ਹਟਿਆ ਨਾ ਵੀ ਦੁੱਧ ਇਹਨਾਂ ਦਾ ਮੈਸਾਂ ਵਰਗਾ, ਜੇ ਤੁਸੀਂ 7-8 ਕਿਲੋ ਦੁੱਧ ਯਾਰ ਡੈਰੀ ਤੋਂ ਲੈਣ ਜਾਓਗੇ ਮੋਟਾ ਜਿਹਾ ਹਿਸਾਬ ਲਾ ਲਓ ਵੀ 60 70 ਨੂੰ ਹੋਇਆ, 50 ਦਾ ਹਿਸਾਬ ਹੀ ਲਾ ਲਿਓ।
ਹਾਂਜੀ ਹਾਂ।
ਉਹੀ ਗੱਲ ਆ ਵੀ 300 350 ਦਾ ਦੁੱਧ ਤਾਂ ਇਹ ਡੇਲੀ ਪਾਊਗੀ।
ਹਾਂਜੀ।
ਉਹ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬੱਚੀ ਚੰਗੀ ਆ ਤੇ ਥਣ ਥਣੌਟ ਵੀ ਚੰਗਾ ਲੱਗਿਆ, ਇੱਥੇ ਤੋਂ ਦੇਖ ਸਕਦੇ ਹੋ ਮੈਂ ਥਣ ਥਣੌਟ ਲੱਗਿਆ। ਤੇ ਚਬਾਈ ਚਬੂਈ ਕਿਵੇਂ ਆ ਇਹਦੀ?
ਚਵਾਈ ਬਾਈ ਬਹੁਤ ਵਧੀਆ ਜੀ।
ਹਾਂ, ਚਬਾਈ ਚਬੂਈ ਨਰਮ ਹੈ ਤੇ ਨਾਲ ਬੱਚਾ ਇਹਦੇ।
ਹਾਂਜੀ।
ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਨੰਬਰ ਤੇ, ਇਹਨੂੰ ਵੀ ਤੋਰ ਦੋ ਜੀ, ਇਹਦੀ ਕੀ ਗੱਲਬਾਤ ਹੈ?
ਇਹ ਥੱਲੇ 8-9 ਕਿਲੋ ਦੁੱਧ ਆ ਬਾਈ, ਬੱਸਾ ਮਗਰਾ, ਮਹੀਨੇ ਦੀ ਸੂਈ ਹੋਈ ਆ।
ਅੱਛਾ, ਉਹ ਬੱਚਾ ਬੈਠਾ ਬਾਈ ਇਹਦਾ, ਜੱਜਮੈਂਟ ਕਰ ਲਿਓ ਤੁਸੀਂ।
ਹਾਂਜੀ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਜੀ।
ਅੱਛਾ, ਇਹਦਾ ਹੈਗਾ ਬਾਈ ਦੂਜਾ ਸੂਆ, 8-9 ਕਿਲੋ ਦੁੱਧ ਆ ਤੇ 1 ਮਹੀਨੇ ਦੇ ਲਗਭਗ ਇਹ ਸੂਈ ਹੋਈ ਆ।
ਹਾਂਜੀ, ਸੂਈ ਨੂੰ।
ਇਹ ਕਦੋਂ ਆਈ ਆਪਣੇ ਕੋਲੇ?
ਇਹਨੂੰ ਤਾਂ ਬਾਈ ਹੋ ਗਿਆ ਆਪਣੇ ਕੋਲੇ ਹਫ਼ਤਾ ਕੁ।
ਅੱਛਾ, ਇੱਕ ਹਫ਼ਤਾ ਹੋ ਗਿਆ ਇਹਨੂੰ ਆਪਣੇ ਕੋਲੇ ਆਈ ਨੂੰ।
ਹਾਂਜੀ।
ਲੈ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਦੇਖ ਸਕਦੇ ਹੋ ਤੇ ਥਣ ਥੁਣ ਇਹਨੂੰ ਵੀ ਮੁੱਠੀ ਦੀ ਚਵਾਈ ਵਾਲਾ ਲੱਗਿਆ, ਕਿਉਂਕਿ ਥਣ ਦੀ ਜੇ ਗੱਲ ਕਰ ਲਾਂ ਮੈਂ, ਇਹ ਨਸਲ ਦੇ ਵਿੱਚ ਥਣ ਕੋਈ ਬਾਹਲੇ ਜ਼ਿਆਦਾ ਲੰਬੇ ਨਹੀਂ ਆਉਂਦੇ, ਤਕਰੀਬਨ ਤਕਰੀਬਨ ਮੁੱਠੀ ਦੀ ਚਵਾਈ ਵਾਲੇ ਥਣ ਹੀ ਆਉਂਦੇ ਆ। ਇਹਦੇ ਰੁਪਈਏ ਕਿੰਨੇ ਲੈ ਲਾਂਗੇ ਲਾਡੀ ਆਪਾਂ?
ਇਹਦਾ ਬਾਈ ਆਪਾਂ ਲਵਾਂਗੇ 24,000 ਰੁਪਈਆ।
ਅੱਛਾ,
ਹਾਂਜੀ। ਸੀਲ ਸਾਊ ਇਹ ਵੀ ਪੂਰੀ ਆ, ਮਾਣ ਤਾਣ ਕਰ ਦਾਂਗੇ।
ਮਾਨਤਾਨ ਆ 24 ਚੋਂ ਮਾਨਤਾਨ ਕਰ ਦਾਂਗੇ ਆਏ ਗਏ ਸੱਜਣ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਕ ਤੂੰ ਜਿਹੜੀ ਚੋਣ ਵਾਲੀ ਗੱਲ ਕਹਿੰਦਾ ਸੀਗਾ, ਚਵਾਈ ਵਾਲੀ, ਵੀ ਦੋ ਡੰਗ ਚਾਰ ਡੰਗ ਵਾਲੀ।
ਹੈ ਹਾਂ ਬਾਈ, ਕੋਈ ਵੀਰ ਨੇ ਚੋਣੀਆਂ ਹੁਣ ਚੋ ਸਕਦਾ, ਆਪਾਂ ਰੋਕਦੇ ਨਹੀਂ ਹੈਗੇ ਕਿਸੇ ਨੂੰ।
ਠੀਕ ਹੈ ਜੀ,
ਹਾਂ, ਜਿਹਨੇ ਚਵਾਈ ਕਰਕੇ ਲੈ ਕੇ ਜਾਣੀ ਆ ਲੈ ਕੇ ਜਾ ਸਕਦਾ।
ਠੀਕ ਹੈ ਜੀ,
ਥਣਾ ਦੀ ਮੇਰੀ ਗਾਰੰਟੀ ਆ, ਜਿਹੜਾ ਮੇਰੇ ਘਰੇ ਡੰਗਰ ਹੋਊਗਾ।
ਹਾਂਜੀ,
ਹਾਂਜੀ, ਥਣਾ ਦੀ ਐਨ ਗਾਰੰਟੀ ਹੋਊਗੀ, ਕੋਈ ਘੱਟ ਵੱਧ ਨਹੀਂ ਹੋਊਗਾ।
ਠੀਕ ਹੈ ਜੀ,
ਜੇ ਕੋਈ ਘੱਟ ਵੱਧ ਹੋਊਗਾ ਤਾਂ ਆਪਾਂ ਵੀਡੀਓ ਦੇ ਵਿੱਚ ਉਹ ਦੱਸਾਂਗੇ ਜ਼ਰੂਰ।
ਠੀਕ ਹੈ ਜੀ,
ਹਾਂਜੀ, ਉਹੋ ਜਿਹਾ ਉਹਦਾ ਰੇਟ ਹੋਊਗਾ।
ਹਾਂਜੀ ਹਾਂਜੀ
ਜਿਵੇਂ ਆਹ ਬੱਚੀਆਂ ਦਾ ਆਪਾਂ ਰੇਟ ਜਿੰਨਾ ਕੁ ਦੁੱਧ ਆ ਉਸ ਹਿਸਾਬ ਨਾਲ ਕਰਿਆ, ਥਣਾ ਦੀ ਆਪਣੇ ਗਾਰੰਟੀ ਹੋਊਗੀ ਐਨ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਕਹਿਣ ਦਾ ਭਾਵ ਦੋ ਡੰਗ ਚਾਰ ਡੰਗ ਕੋਈ ਆਪਣੇ ਕੋਲ ਜਦੋਂ ਮਰਜ਼ੀ ਆ ਕੇ ਚੋ ਕੇ ਲਿਜਾ ਸਕਦਾ।
ਚੋ ਸਕਦਾ, ਹਾਂ, ਮਰਜੀ। ਹਾਂਜੀ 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 ਹਾਂਜੀ।
ਤੇ ਨੰਬਰ ਬੋਲ ਦਿਓ ਜੀ ਆਪਣਾ,
98557 ਜੀ 98122, 62849 ਜੀ 43623।
ਹੋਰ ਨੰਬਰ ਕੋਈ। ਲੈ ਸੱਜਣੋ, ਜਿਹਨੂੰ ਵੀ ਇਹਨਾਂ ਚੋਂ ਕੋਈ ਵੀ ਬੱਚੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਪਿੰਡ ਹੈਗਾ ਬਾਈ ਦਾ ਤੁੰਗਾ ਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਤੇ ਬਾਕੀ ਇਸੇ ਤਰ੍ਹਾਂ ਚੈਨਲ ਨੂੰ ਪਿਆਰ ਬਣਾ ਕੇ ਰੱਖਿਓ, ਇਸੇ ਤਰ੍ਹਾਂ ਕਿਸੇ ਹੋਰ ਫਾਰਮ ਤੋਂ ਚੰਗੀ ਵੀਡੀਓ ਲੈ ਕੇ ਆਉਂਗਾ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।